ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ video ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। video ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਅੱਜ ਵਾਲੀ video ਦੇ ਵਿੱਚ ਆਪਾਂ ਤੁਹਾਨੂੰ ਘੇਰੇ ਤੇ ਲੇਸ ਲਾਉਣ ਦਾ ਤਰੀਕਾ ਔਰ ਘੇਰੇ ਦੀ ਫਿਨਿਸ਼ਿੰਗ ਕਰਨੀ ਦੱਸਾਂਗੇ ਵੀ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਆਪਣੇ ਕੋਲ ਇਹ ਬੱਚੇ ਦਾ ਸੂਟ ਆ, ਇਸ ਤਰ੍ਹਾਂ ਆ ਦੇਖੋ ਜੀ, ਠੀਕ ਹੈ ਜੀ। ਇਹਨਾਂ ਦੇ ਘੇਰੇ ਦੇ ਉੱਪਰ ਆਪਾਂ ਇਹ ਵਾਲੀ ਲੇਸ ਲਾਣੀ ਆ, ਇਹ ਵਾਲੀ ਉਹ ਦੇ ਕੇ ਗਏ ਆ। ਇਹਨਾਂ ਦੇ ਇਸ ਤਰ੍ਹਾਂ ਦਾ ਘੱਗਰੇ ਨਾਲ ਮੈਚਿੰਗ ਆ, ਰੈੱਡ ਕਲਰ ਦਾ ਜੈਂਪਰ ਆ, ਆਹ ਕਲਰ ਦਾ ਗ੍ਰੀਨ ਜੇ ਕਲਰ ਦਾ ਇਹਨਾਂ ਦਾ ਘੱਗਰਾ ਤਿਆਰ ਕੀਤਾ, ਠੀਕ ਹੈ ਜੀ। ਉਹਦੇ ਉੱਪਰ ਇਹ ਲੇਸ ਲਾਣੀ ਆ ਆਪਾਂ, ਠੀਕ ਹੈ ਜੀ। ਦੇਖੋ ਇਹਨੂੰ ਕੀ ਕਰਨਾ, ਪਹਿਲਾਂ ਤੁਸੀਂ ਆਪਾਂ ਰੀਲ ਗ੍ਰੀਨ ਕਲਰ ਦੀ ਹੀ ਲੈ ਲਈ, ਕਿਉਂਕਿ ਇਹਦੇ ਉੱਪਰ ਆਹ ਚੀਜ਼ ਹੈ ਜਿਹੜੀ ਸੀਨ ਹੈ ਨਾ ਗ੍ਰੀਨ ਕਲਰ ਨਾਲ ਉਹ ਹੋਣੀ ਹੈ, ਤਾਂ ਇਹ ਨੀਚੇ ਹੀ ਰਹਿ ਜਾਣਾ, ਆਪਾਂ ਘੇਰਾ ਘੇਰਾ ਫੋਲਡਿੰਗ ਕਰ ਲਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਕਰਿਓ। ਆ ਲਓ ਜੀ, ਇਹਨਾਂ ਦਾ ਘੇਰਾ, ਬੱਚੇ ਦਾ ਸੂਟ ਆ ਇਹ, ਠੀਕ ਹੈ ਜੀ। ਇਸ ਤਰ੍ਹਾਂ ਬੱਚੇ ਦਾ ਵੱਡੇ ਦਾ ਘੇਰ ਤਾਂ ਉਸ ਤਰ੍ਹਾਂ ਹੀ ਉਹ ਹੋਣਾ ਗਾ, ਠੀਕ ਹੈ। ਇਸ ਤਰ੍ਹਾਂ ਪਹਿਲਾਂ ਕੱਚਾ ਕਰਕੇ ਇਹਨੂੰ ਫੋਲਡਿੰਗ ਕਰ ਦੇਣੀ ਆ ਇਸ ਤਰ੍ਹਾਂ, ਫਿਰ ਇਹਦੇ ਉੱਪਰ ਆਪਾਂ ਰਾਖਵੀਂ ਲੈਸ ਲਾਣੀ ਆ, ਠੀਕ ਹੈ ਜੀ। ਫਿਰ ਇਹਦੇ ਨਾਲ ਨਾ ਜਿਹੜੀ ਉਲਟ ਸਾਈਡ ਹੋਊਗੀ ਉਹਦੇ ਤੇ ਧਾਗੇ ਵਗੈਰਾ ਨਹੀਂ ਨਿਕਲਣਗੇ, ਫਿਨਿਸ਼ਿੰਗ ਆਊਗੀ, ਠੀਕ ਹੈ। ਇਸ ਤਰ੍ਹਾਂ ਕੱਚਾ ਕਰ ਦਿਆ ਕਰੋ ਪਹਿਲਾਂ, ਆ ਲਓ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਇੱਕ ਤਾਰ ਲਾ ਦਿਓ, ਠੀਕ ਹੈ ਜੀ। ਫਿਰ ਇਹਦੇ ਉੱਪਰ ਰਾਖਵੀਂ ਆਪਾਂ ਇਹ ਫੱਟੀ ਵਾਲੀ ਦੇ ਕੇ ਘੇਰੇ ਦੀ ਫਿਨਿਸ਼ਿੰਗ ਲੇਸ ਲਾ ਕੇ ਫਿਨਿਸ਼ਿੰਗ ਦੇਵਾਂਗੇ। ਹਾਂਜੀ, ਆਹ ਦੇਖੋ ਜੀ, ਆਪਾਂ ਘੇਰ ਤੇ ਕੱਚਾ ਫੋਲਡਿੰਗ ਕਰ ਲਿਆ, ਠੀਕ ਹੈ। ਇਹ ਫੋਲਡਿੰਗ ਕਰਨ ਤੋਂ ਬਾਅਦ ਵੀਰੇ ਤੁਸੀਂ ਕੀ ਕਰਨਾ, ਲੇਸ ਲੈ ਲੈਣੀ ਆਪਣੇ ਕੋਲ ਜੋ ਹੈ, ਇਸ ਤਰ੍ਹਾਂ ਦੀ ਲੇਸ ਹੈ, ਬਹੁਤ ਸੋਹਣੀ ਲੇਸ, ਮੜਮੀ ਲੇਸ ਆ ਗਈ, ਠੀਕ ਹੈ ਜੀ, ਭਾਰੀ ਔਰ ਵਧੀਆ ਜਿਹੀ ਲੇਸ ਆ, ਠੀਕ ਹੈ। ਇਸ ਨੂੰ ਕੀ ਕਰਨਾ, ਇਹਦੇ ਉੱਪਰ ਰੱਖੋਗੇ ਇਸ ਤਰ੍ਹਾਂ। ਪਹਿਲਾਂ ਨੀਚੇ ਵਾਲੀ ਘੇਰ ਵਾਲੀ ਸੀਨ ਲਾਇਓ ਵੀਰੇ, ਫੇਰ ਤੁਸੀਂ ਉੱਪਰ ਲਾਇਓ, ਠੀਕ ਹੈ। ਉੱਪਰ ਬਾਅਦ ਚ ਲਾਉਣੀ ਆ ਤੇ ਪਹਿਲਾਂ ਨੀਚੇ ਵਾਲੀ ਘੇਰ ਤੇ ਇਸ ਤਰ੍ਹਾਂ ਲਾਇਓ, ਠੀਕ ਹੈ। ਆਹ ਵਾਲੀ ਸਿਲਾਈ ਬਾਅਦ ਚ ਲਾਇਓ, ਨਹੀਂ ਵਲ ਵਗੈਰਾ ਪਊਗਾ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਘੇਰ ਤੇ ਨੀਚੇ ਲੇਸ ਲਾਇਓ। ਆ ਦੇਖਿਓ ਹੁਣ ਤੁਸੀਂ ਸੀਨ ਵਾਈਜ਼ ਦੇਖਿਓ, ਬਿਲਕੁਲ ਪਰਫੈਕਟ ਲੈਸ ਦੇ ਨਾਲ ਮੈਚ ਹੋ ਗਈ। ਆ ਦੇਖੋ ਜੀ, ਹੋ ਗਈ ਨਾ। ਆਪਾਂ ਤਾਂ ਹੀ ਇਸ ਕਲਰ ਦੀ ਲਾਈ ਸੀਗੀ ਰੀਲ, ਠੀਕ ਹੈ ਜੀ। ਇਸ ਤਰ੍ਹਾਂ ਵਾਲ ਵਗੈਰਾ ਕੱਢ ਲਿਓ ਜੀ, ਖਿੱਚਿਓ ਨਾ, ਨਾ ਕੱਪੜਾ ਖਿੱਚਣਾ ਨਾ ਹੀ ਲੇਸ ਆ ਜਾਂ ਜਿਹੜੀ ਲੇਸ ਆ ਇਹ ਖਿੱਚਣੀ ਆ, ਬਸ ਇੱਦਾਂ ਆਸਤੇ ਆਸਤੇ ਰੱਖ ਕੇ ਸੀਨ ਲਾ ਦੇਣੀ ਆ, ਠੀਕ ਹੈ ਜੀ। ਬਹੁਤ ਸੋਹਣਾ ਘੇਰ ਬਣ ਕੇ ਇਹਨਾਂ ਦਾ ਤਿਆਰ ਹੋਣਾ ਜੀ, ਠੀਕ ਹੈ। ਇਸ ਕਲਰ ਦਾ ਇਹਨਾਂ ਦਾ ਗ੍ਰੀਨ ਕਲਰ ਦਾ ਇਸ ਦੇ ਨਾਲ ਘੱਗਰਾ ਤਿਆਰ ਕੀਤਾ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਹ ਲਾਸਟ ਤੇ ਆ ਗਿਆ ਆਪਣੇ ਕੋਲੇ ਲੇਸ ਵੱਧਦੀ, ਆਪਾਂ ਉਹੀ ਇਹਨਾਂ ਦੇ ਡਿਜ਼ਾਈਨ ਬਾਜੂ ਤੇ ਕਰ ਦਾਂਗੇ, ਠੀਕ ਹੈ ਜੀ। ਜੋ ਆਪਾਂ ਘੇਰੇ ਤੇ ਡਿਜ਼ਾਈਨਿੰਗ ਕਰਨੀ ਆ, ਉਹੀ ਇਹਨਾਂ ਦੀ ਬਾਜੂ ਤੇ ਹੋਊਗੀ। ਹੁਣ ਤੁਸੀਂ ਕੀ ਕਰਨਾ ਵੀਰੇ, ਆ ਦੇਖੋ, ਇਸ ਤਰ੍ਹਾਂ ਲਾ ਲਈ। ਇੱਕ ਨਾ ਇਹਦਾ ਬਫਾ ਜਿਹੜਾ ਮਸ਼ੀਨ ਦਾ ਮੀਡੀਅਮ ਰੱਖਿਓ, ਜ਼ਿਆਦਾ ਬਰੀਕ ਵੀ ਨਹੀਂ ਤੇ ਜ਼ਿਆਦਾ ਵੱਡਾ ਵੀ ਨਹੀਂ, ਮੀਡੀਅਮ ਸਾਈਜ਼ ਦਾ ਬਫਾ ਰੱਖ ਲਿਓ। ਇਸ ਤਰ੍ਹਾਂ ਰੱਖੋਗੇ, ਇਸ ਤਰ੍ਹਾਂ ਰੱਖ ਕੇ ਤੁਸੀਂ ਫਿਰ ਕੀ ਕਰਨਾ ਹੈਗਾ, ਆ ਦੇਖੋ, ਨੀਚੇ ਵਾਲੀ ਸੀਨ ਲਾਤੀ ਨਾ, ਇਸ ਤਰ੍ਹਾਂ ਵਾਲ ਵਗੈਰਾ ਇਸ ਤਰ੍ਹਾਂ ਕੱਢਦੇ ਜਾਇਓ, ਠੀਕ ਹੈ। ਫਿਰ ਤਾਂ ਸੀਨ ਉੱਪਰ ਨਹੀਂ ਲਾਣਾ। ਓਕੇ ਜੀ। ਇਸ ਦੇਖੋ ਕਿੰਨਾ ਸੋਹਣਾ ਫਿਨਿਸ਼ਿੰਗ ਦੇ ਨਾਲ ਲੱਗ ਰਹੀ ਹੈ ਲੇਸ। ਇਸ ਤਰ੍ਹਾਂ ਤੁਸੀਂ ਲਾ ਲਿਆ ਕਰੋ, ਠੀਕ ਹੈ ਜੀ। ਬਸ ਵਾਲ ਵਗੈਰਾ ਦਾ ਇਹਦੇ ਵਿੱਚ ਧਿਆਨ ਰੱਖਣਾ ਵੀਰੇ, ਇਸ ਤਰ੍ਹਾਂ ਇੱਦਾਂ ਹੱਥ ਫੇਰ ਕੇ ਫਿਰ ਲਾ ਲਓ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਘੇਰ ਕੱਟ ਕੇ ਇਹਨਾਂ ਦਾ ਦਿਖਾਉਂਦੀ ਹਾਂ ਵੀ ਕਿਵੇਂ ਲੱਗਦਾ ਘੇਰ, ਠੀਕ ਹੈ ਜੀ। ਇਹਨਾਂ ਦਾ ਘੇਰ ਬਣ ਕੇ ਤਿਆਰ ਹੋ ਗਿਆ ਬਿਲਕੁਲ ਪਰਫੈਕਟ। ਹੁਣ ਇਹਨਾਂ ਦੀ ਸਿੱਧੇ ਪਾਸਾ, ਠੀਕ ਹੈ, ਉਲਟ ਸਾਈਡ ਦੇਖੋਗੇ ਤੁਸੀਂ, ਆ ਦੇਖੋ, ਠੀਕ ਹੈ ਜੀ। ਆ ਇੱਥੇ ਤੁਸੀਂ ਫਿਰਕੀ ਜੇ ਤੁਸੀਂ ਰੈੱਡ ਕਲਰ ਦੀ ਵੀ ਕਰ ਲੈਣੀ ਸੀਗੀ, ਆਪਾਂ ਫਿਰ ਕੀ ਆਪਾਂ ਕੱਚੇ ਨਾਲ ਕੇਰਾ ਕੀਤਾ ਗਾ, ਠੀਕ ਹੈ। ਆਪਾਂ ਇੱਥੇ ਰੈੱਡ ਕਲਰ ਦਾ ਧਾਗਾ ਲਾ ਦਾਂਗੇ ਤੇ ਇਹਦੇ ਨਾਲ ਵੀ ਰੈੱਡ ਕਲਰ ਨਾਲ ਫਿਰ ਇਹ ਮੈਚਿੰਗ ਹੋ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਕੋਈ ਵੀ ਇੱਥੋਂ ਧਾਗਾ ਨਹੀਂ ਨਿਕਲੂਗਾ, ਜੋ ਘੇਰੇ ਦੇ ਵਿੱਚੋਂ ਧਾਗੇ ਤੇ ਇੱਥੋਂ ਨਿਕਲਦੇ ਰਹਿੰਦੇ ਆ ਬਰੀਕ ਬਰੀਕ, ਠੀਕ ਹੈ, ਉਸ ਚੀਜ਼ ਦੀ ਉਹ ਹੋ ਜਾਂਦੀ ਹੈ। ਇਸ ਤਰ੍ਹਾਂ ਜੇ ਆਪਾਂ ਸਿੱਧੇ ਪਾਸੇ ਰੱਖ ਕੇ ਪਹਿਲਾਂ ਸੀਨ ਲਾ ਦਿਓ, ਫਿਰ ਉੱਪਰ ਰੱਖਵੀਂ ਲੇਸ ਲਾ ਦਿਓ, ਠੀਕ ਹੈ ਜੀ। ਇਸ ਤਰ੍ਹਾਂ ਤੁਹਾਡੀ ਫਿਨਿਸ਼ਿੰਗ ਘੇਰੇ ਦੀ ਆ ਜਾਊਗੀ, ਠੀਕ ਹੈ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ video ਦੇ ਨਾਲ। ਅੱਜ ਵਾਲੀ video ਦੇ ਵਿੱਚ ਇੰਨਾ ਹੀ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਆਪਣੀਆਂ video ਵਧੀਆ ਲੱਗਦੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਠੀਕ ਹੈ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ video ਦੇ ਨਾਲ। ਧੰਨਵਾਦ ਜੀ।